ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਰਸੀਲਾ ਰਸੀਲਾ ਘੀਆ ਜਿਹੜਾ ਹੁੰਦਾ ਉਹਦੀ ਰੈਸਪੀ ਲੈ ਕੇ ਆਈ ਹਾਂ। ਜਿਹੜਾ ਇਹ ਘੀਆ ਹੈ ਪੂਰਾ ਆਲੂਆਂ ਦੀ ਤਰ੍ਹਾਂ ਬਣ ਕੇ ਤਿਆਰ ਹੋਏਗਾ, ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏਗਾ। ਜਿੱਦਾਂ ਅਸੀਂ ਆਲੂ ਰਸਮਿਸੇ ਬਣਾਉਂਦੇ ਹਾਂ, ਸੇਮ ਉਸੇ। ਆਓ ਅਸੀਂ ਫਿਰ ਇਹਨੂੰ ਬਣਾਈਏ। ਸਭ ਤੋਂ ਪਹਿਲਾਂ ਕੁੱਕਰ ਦੇ ਵਿੱਚ ਅਸੀਂ ਪਾਵਾਂਗੇ ਇੱਕ ਕੜਛੀ ਸਰ੍ਹੋਂ ਦਾ ਤੇਲ। ਤੇਲ ਗਰਮ ਹੋਣ ਤੇ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਸਭ ਤੋਂ ਪਹਿਲਾਂ ਜੀਰਾ। ਜੀਰਾ ਅਸੀਂ ਪਾਣਾ ਹੈ ਇੱਕ ਚਮਚ। ਤੇਲ ਇੱਧਰ ਸਾਡਾ ਗਰਮ ਹੋ ਚੁੱਕਾ ਹੈ, ਹੁਣ ਅਸੀਂ ਜੀਰਾ ਪਾ ਦਿੰਦੇ ਹਾਂ। ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਜੀਰਾ ਜਦੋਂ ਸਾਡਾ ਚੰਗੀ ਤਰ੍ਹਾਂ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਕੱਦੂਕਸ ਕੀਤਾ ਹੋਇਆ ਲਸਣ। ਲਸਣ ਨੂੰ ਅਸੀਂ ਪਕਾ ਲੈਂਦੇ ਹਾਂ। ਲਸਣ ਜਿਹੜਾ ਭੁੰਨਣਾ ਚੰਗੀ ਤਰ੍ਹਾਂ ਬਹੁਤ ਜ਼ਰੂਰੀ ਹੈ। ਲਸਣ ਜਦੋਂ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਣੇ ਹੈ ਦੋ ਪਿਆਜ਼। ਪਿਆਜ਼ਾਂ ਨੂੰ ਆਪਾਂ ਛੋਟਾ ਛੋਟਾ ਬਰੀਕ ਬਰੀਕ ਕੱਟ ਲਿਆ ਹੈ। ਲਸਣ ਭੁੱਜ ਹੋ ਚੁੱਕਾ ਹੈ, ਪਿਆਜ਼ ਪਾ ਦਾਂਗੇ ਕੁੱਕਰ ਦੇ ਵਿੱਚ ਤੇ ਪਿਆਜ਼ਾਂ ਨੂੰ ਵੀ ਅਸੀਂ ਲਾਲ ਹੋਣ ਤੱਕ ਪਕਾ ਲਵਾਂਗੇ। ਜਦੋਂ ਅਸੀਂ ਇੱਦਾਂ ਘੀਆ ਬਣਾਉਂਦੇ ਹਾਂ, ਜੇ ਅਸੀਂ ਉਹਦੇ ਵਿੱਚ ਇੱਕ ਚਮਚਾ ਤੜਕੇ ਦੇ ਵਿੱਚ ਦੇਸੀ ਘਿਓ ਪਾ ਦਈਏ ਤੇ ਘੀਆ ਜਿਹੜਾ ਹੈਗਾ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਦੇਸੀ ਘਿਓ ਦਾ ਪਾ ਦੇਵਾਂਗੇ। ਚੰਗੀ ਤਰ੍ਹਾਂ ਪਿਆਜ਼ਾਂ ਨੂੰ ਲਾਲ ਹੋਣ ਤੱਕ ਪਕਾ ਲਵਾਂਗੇ। ਪਿਆਜ਼ ਜਿਹੜੇ ਸਾਡੇ ਚੰਗੀ ਤਰ੍ਹਾਂ ਭੁੱਜ ਹੋ ਚੁੱਕੇ ਨੇ ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਟਮਾਟਰ, ਅਦਰਕ ਤੇ ਹਰੀ ਮਿਰਚ ਦਾ ਪੇਸਟ। ਤਿੰਨ ਅਸੀਂ ਇੱਥੇ ਟਮਾਟਰ ਲਏ ਨੇ, ਛੋਟਾ ਜਿਹਾ ਪੀਸ ਅਦਰਕ ਦਾ ਤੇ ਪੰਜ ਆਪਾਂ ਲਈਆਂ ਨੇ ਹਰੀਆਂ ਮਿਰਚਾਂ। ਤੇ ਹੁਣ ਆਪਾਂ ਇਹਨਾਂ ਤਿੰਨਾਂ ਨੂੰ ਇਕੱਠਿਆਂ ਨੂੰ ਪੀਸ ਲਿਆ ਹੈ। ਪੀਸਣ ਤੋਂ ਬਾਅਦ ਹੁਣ ਅਸੀਂ ਇਹਨਾਂ ਨੂੰ ਕੁੱਕਰ ਦੇ ਵਿੱਚ ਪਾ ਦੇਵਾਂਗੇ। ਜਿੰਨੇ ਜ਼ਿਆਦਾ ਅਸੀਂ ਟਮਾਟਰ ਪਾਵਾਂਗੇ, ਮੀਨਸ ਕਿ ਜਿੰਨਾ ਹੋ ਸਕੇ ਤਿੰਨ ਜਾਂ ਚਾਰ ਟਮਾਟਰ ਆਪਾਂ ਜ਼ਰੂਰ ਪਾਣੇ ਆ। ਇਹਦੇ ਨਾਲ ਜਿਹੜਾ ਘੀਆ ਹੈਗਾ ਬਹੁਤ ਰਸੀਲਾ ਤੇ ਬਹੁਤ ਖੱਟਾ ਖੱਟਾ ਬਣ ਕੇ ਤਿਆਰ ਹੁੰਦਾ, ਮਤਲਬ ਬਹੁਤ ਜ਼ਿਆਦਾ ਸਵਾਦ ਲੱਗਦਾ ਹੈ। ਖਟਾਸ ਮਾਰਦਾ ਨਾ ਜਦੋਂ ਘੀਆ, ਫਿਰ ਜ਼ਿਆਦਾ ਸਵਾਦ ਲੱਗਦਾ ਹੈ। ਤੇ ਹੁਣ ਆਪਾਂ ਚੰਗੀ ਤਰ੍ਹਾਂ ਟਮਾਟਰਾਂ ਨੂੰ ਭੁੰਨ ਲਵਾਂਗੇ। ਟਮਾਟਰ ਜਦੋਂ ਸਾਡਾ ਚੰਗੀ ਤਰ੍ਹਾਂ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਆਪਣੇ ਸੁੱਕੇ ਮਸਾਲੇ। ਸੁੱਕੇ ਮਸਾਲਿਆਂ ਦੇ ਵਿੱਚ ਜਿੱਦਾਂ ਨਮਕ ਹੋ ਗਿਆ, ਹਲਦੀ ਹੋ ਗਈ ਤੇ ਥੋੜ੍ਹੀ ਜਿਹੀ ਆਪਾਂ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਗਰਮ ਮਸਾਲਾ ਅਸੀਂ ਨਹੀਂ ਪਾਣਾ ਹੈ, ਆਪਾਂ ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ ਬਣਾਉਣਾ ਹੈ, ਕਿਉਂਕਿ ਅਸੀਂ ਇਹਦੇ ਵਿੱਚ ਜੀਰਾ ਪਾਇਆ ਹੈ, ਇਸ ਕਰਕੇ ਅਸੀਂ ਬਹੁਤੇ ਮਸਾਲੇ ਨਹੀਂ ਪਾਣੇ ਹੈ। ਅੱਧਾ ਕੁ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਦਾ ਪਾਇਆ ਹਲਕਾ ਜਿਹਾ, ਤੇ ਨਾਲ ਆਪਾਂ ਹਲਦੀ ਤੇ ਨਮਕ, ਬਸ ਤਿੰਨ ਚੀਜ਼ਾਂ ਹੀ ਪਾਈਆਂ ਹੈ। ਨਮਕ ਆਪਣੇ ਸਵਾਦ ਦੇ ਅਨੁਸਾਰ ਅਸੀਂ ਪਾ ਦਿੱਤਾ ਹੈ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਜਿਹੜਾ ਮੈਂ ਘੀਆ ਲਿਆ ਹੈ ਉਹ ਇੱਕ ਕਿਲੋ ਦੇ ਕਰੀਬ ਘੀਆ ਲਿਆ ਹੈ। ਦੋ ਅਸੀਂ ਇਹਦੇ ਵਿੱਚ ਪਾਵਾਂਗੇ ਆਲੂ। ਆਲੂ ਪਾਉਣ ਦੇ ਨਾਲ ਇਹ ਹੁੰਦਾ, ਜਦੋਂ ਘੀਆ ਪਾਣੀ ਛੱਡਦਾ ਹੈ ਤੇ ਆਲੂ ਜਿਹੜੇ ਹੈਗੇ ਉਹ ਬੈਲੈਂਸ ਜਿਹਾ ਕਰ ਦਿੰਦੇ ਆ। ਤੇ ਜਿੱਦਾਂ ਬੱਚੇ ਜਿਹੜੇ ਘੀਆ ਨਹੀਂ ਖਾਂਦੇ, ਜਦੋਂ ਤੁਸੀਂ ਉਹਦੇ ਵਿੱਚ ਦੋ ਕੁ ਆਲੂ ਪਾ ਦੋਗੇ ਤੇ ਬੱਚਿਆਂ ਨੂੰ ਲੱਗੇਗਾ ਕਿ ਆਲੂ ਦੀ ਹੀ ਸਬਜ਼ੀ ਬਣੀ ਹੈ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਦੋ ਹੀ ਆਲੂ ਅਸੀਂ ਪਾਵਾਂਗੇ ਇਹਦੇ ਵਿੱਚ, ਜੇ ਤੁਸੀਂ ਇੱਕ ਪਾਣਾ ਚਾਹੁੰਦੇ ਹੋ ਇੱਕ ਵੀ ਪਾ ਸਕਦੇ ਹੋ। ਤੜਕਾ ਇੱਧਰ ਸਾਡਾ ਭੁੱਜ ਹੋ ਚੁੱਕਾ ਹੈ, ਦੇਖੋ ਤੇਲ ਜਿਹੜਾ ਬਾਹਰ ਆਉਣਾ ਸ਼ੁਰੂ ਹੋ ਗਿਆ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਘੀਆ। ਘੀਆ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਦੇ ਵਿੱਚ ਆਪਾਂ ਹੁਣ ਇਹ ਦੋ ਕੜਛੀਆਂ ਪਾਣੀ ਦੀਆਂ ਪਾਵਾਂਗੇ, ਛੋਟੀਆਂ ਕੜਛੀਆਂ। ਇਹਦੇ ਨਾਲ ਇਹ ਹੈ ਕਿ ਜਿਹੜਾ ਘੀਆ ਥੋੜ੍ਹਾ ਰਸਮਿਸਾ ਜਿਹਾ ਅਸੀਂ ਬਣਾਉਣਾ ਹੈ, ਥੋੜ੍ਹਾ ਲਿਕੁਇਡ ਫਾਰਮ 'ਚ, ਮਤਲਬ ਰਸੀਲਾ ਰਸੀਲਾ। ਤੇ ਇੱਕ ਵਾਰੀ ਆਪਾਂ ਨੂੰ ਚੰਗੀ ਤਰ੍ਹਾਂ ਪਾਣੀ ਪਾਉਣ ਤੋਂ ਬਾਅਦ ਮਿਕਸ ਕਰ ਲੈਂਦੇ ਆ। ਤੇ ਹੁਣ ਕੁੱਕਰ ਨੂੰ ਕਰ ਦੇਵਾਂਗੇ ਬੰਦ। ਦੋ ਤਿੰਨ ਸੀਟੀਆਂ ਆਉਣ ਤੱਕ ਅਸੀਂ ਘੀਏ ਨੂੰ ਪਕਾਵਾਂਗੇ।
ਦੋ ਤਿੰਨ ਸੀਟੀਆਂ ਆਉਣ ਤੋਂ ਬਾਅਦ ਅਸੀਂ ਜਿਹੜੀ ਸਾਰੀ ਸਟੀਮ ਬਾਹਰ ਕੱਢ ਦੇਵਾਂਗੇ ਤੇ ਫਿਰ ਅਸੀਂ ਕੁੱਕਰ ਨੂੰ ਖੋਲ੍ਹ ਲਵਾਂਗੇ। ਕੁੱਕਰ ਖੋਲ੍ਹਣ ਤੋਂ ਬਾਅਦ ਅਸੀਂ ਗੈਸ ਨੂੰ ਔਨ ਕਰ ਦੇਵਾਂਗੇ ਤੇ ਕੜਛੀ ਦੇ ਨਾਲ ਜਿਹੜਾ ਘੀਆ ਹੈਗਾ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਆਪਾਂ ਜਿਹੜੇ ਇਹਦੇ ਆਲੂ ਤੇ ਘੀਏ ਦੇ ਪੀਸ ਨੂੰ, ਕਿਉਂਕਿ ਆਪਾਂ ਜਿਹੜਾ ਇਹ ਘੀਆ ਰਸੀਲਾ ਬਣਾ ਕੇ ਤਿਆਰ ਕਰਨਾ ਹੈ, ਇਸ ਕਰਕੇ ਘੀਏ ਤੇ ਆਲੂ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ ਜਿੰਨਾ ਹੋ ਸਕੇਗਾ। ਤੇ ਉੱਪਰੋਂ ਦੀ ਅਸੀਂ ਪਾ ਦੇਵਾਂਗੇ ਹਰਾ ਧਨੀਆ। ਇੱਧਰ ਜਿਹੜਾ ਸਾਡਾ ਘੀਆ ਹੈਗਾ ਬਣ ਕੇ ਤਿਆਰ ਹੋ ਚੁੱਕਾ ਹੈ ਰਸੀਲਾ ਰਸੀਲਾ। ਜਿੱਦਾਂ ਇਹ ਵਾਲਾ ਘੀਆ ਹੈਗਾ, ਤੁਸੀਂ ਇਹਨੂੰ ਮੱਕੀ ਦੀ ਰੋਟੀ ਜਾਂ ਚੌਲਾਂ ਦੀ ਰੋਟੀ ਨਾਲ ਖਾ ਸਕਦੇ ਹੋ, ਥੋੜ੍ਹਾ ਰਸਮਿਸਾ ਜਿਹਾ ਹੈਗਾ ਹੈ। ਤੇ ਦੇਖੋ ਜਿੱਦਾਂ ਇਹਦਾ ਪਾਣੀ ਬਿਲਕੁਲ ਅੱਡ ਨਹੀਂ ਲੱਗਦਾ, ਜਿੱਦਾਂ ਕਿ ਕੋਈ ਸਬਜ਼ੀ ਬਣਾਓ ਉਹਦਾ ਪਾਣੀ ਅੱਡ ਹੁੰਦਾ, ਸਬਜ਼ੀ ਅੱਡ ਹੁੰਦੀ, ਪੂਰੀ ਤਰ੍ਹਾਂ ਇਹਦੇ ਵਿੱਚ ਮਤਲਬ ਘੁਲਿਆ ਮਿਲਿਆ ਹੈਗਾ ਹੈ ਰਸਮਿਸਾ ਜਿਹਾ। ਜਿੱਦਾਂ ਅਸੀਂ ਆਲੂਆਂ ਦੀ ਤਰੀ ਬਣਾ ਕੇ ਤਿਆਰ ਕਰਦੇ ਨਾ, ਰਸਮਿਸੇ ਆਲੂ ਬਣਾਉਂਦੇ ਹਾਂ, ਸੇਮ ਉਸੇ ਤਰ੍ਹਾਂ ਘੀਆ ਬਣ ਕੇ ਤਿਆਰ ਹੈ। ਘੀਆ ਬਣ ਕੇ ਤਿਆਰ ਹੈ। ਜੇਕਰ ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਇਸ ਤਰ੍ਹਾਂ ਘੀਆ ਬਣਾਓਗੇ ਤੇ ਸੱਚਮੁੱਚ ਦੇਖਿਓ ਬੱਚਿਆਂ ਨੂੰ ਪਤਾ ਹੀ ਨਹੀਂ ਲੱਗੇਗਾ ਘੀਆ ਬਣਾਇਆ ਕਿ ਆਲੂ ਬਣਾਏ ਨੇ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।